ਸਾਨੂੰ ਇੱਕ ਇੱਕ ਗੁਰਸਿੱਖ ਦੇ ਚਰਨਾਂ ਦੀ ਵੋਟ ਦੀ ਲੋੜ ਹੈ। ਤੁਹਾਡੇ ਚਰਨਾਂ ਵਿੱਚ ਅਰਦਾਸ ਬੇਨਤੀ ਆ ਤੇ ਸਾਡੀ ਅਰਦਾਸ ਕਬੂਲ ਕਰਿਓ। ਗੁਲਾਮ ਕਿੰਨਾ ਕੁ ਚਿਰ ਰਹਿਣਾ? ਬਹੁਤ ਹੋ ਗਿਆ, ਬਹੁਤ ਹੋ ਗਿਆ। ਇਹ ਤੋਂ ਪਰੇ ਤਾਂ ਕੁਛ ਨਹੀਂ ਹੋਣਾ, ਮੱਕਿਓਂ ਪਰੇ ਉਜਾੜ। ਖਾਲਸਾ ਜੀ, ਤਿਆਰ ਬਰ ਤਿਆਰ ਹੋਵੋ। ਆਪਣੇ ਬੱਚਿਆਂ ਨੂੰ, ਆਪਣੇ ਆਂਢੀਆਂ ਗਵਾਂਢੀਆਂ, ਰਿਸ਼ਤੇਦਾਰਾਂ ਨੂੰ ਦੱਸੋ ਭਾਈ, ਕੋਈ ਤਲਵਾਰ ਨਹੀਂ ਉਠਾਉਣੀ, ਕੁਛ ਨਹੀਂ ਕਰਨਾ, ਇੱਕ ਵੋਟ ਪਾਉਣੀ ਆ। ਮੋਦੀ ਤੇ ਆਰਐਸਐਸ ਭਾਜਪਾ ਨੂੰ ਪਤਾ ਲੱਗ ਗਿਆ ਵੀ Referendum ਵਾਲੇ ਸਿੱਧੇ ਰਾਹ ਪੈ ਗਏ ਕਿ ਸਾਡੇ ਵੀਰ ਮੇਰੇ ਵਰਗੇ ਭੁੱਲੜ, ਉਹ ਕਹਿਣਗੇ ਇਹਨਾਂ ਕੀ ਹੋ ਜਾਣਾ। ਸਿਰਫ ਲੰਡਨ ਦੇ ਵਿੱਚ ਪੈਂਤੀ ਹਜ਼ਾਰ ਪਹਿਲਾਂ ਵੋਟ ਪੋਲਿੰਗ ਹੋਈ, ਉਹਦਾ ਤੁਸੀਂ ਅਸਰ ਦੇਖ ਸਕਦੇ ਆ। ਉਹਨਾਂ ਦੇ ਉਹਨਾਂ ਦੇ ਅਜੀਤ ਡੋਵਾਲ ਵਰਗਿਆਂ ਦੇ ਬਿਆਨ ਦੇਖ ਸਕਦੇ ਆ, ਜਿਹੜੇ ਉਹਨਾਂ ਦੇ ਨੀਤੀ ਘਾੜੇ ਹਨ। ਉਹਨਾਂ ਦੇ ਮੀਡੀਆਕਾਰਾਂ ਦੇ ਤੁਸੀਂ ਦੇਖ ਸਕਦੇ ਆ, ਜਿਹੜੇ ਉਹਨਾਂ ਦਾ ਮੀਡੀਆ ਚਲਾਉਂਦੇ, ਮੀਡੀਆ ਆਰਟੀਸਲ ਚਲਾਉਂਦੇ। ਪਰ ਸਾਡੇ ਸਿੱਖਾਂ ਨੂੰ ਅਜੇ ਵੀ ਨਹੀਂ ਸਮਝ ਆਈ। ਉਹ ਕਹਿੰਦੇ ਇਹ ਜਿਹੜੇ Referendum ਵਾਲੇ ਸਿੱਧੇ ਰਾਹ ਪੈ ਗਏ, ਇਹਨਾਂ ਨੇ ਆਪਣਾ ਰਾਜ ਭਾਗ ਖਾਲਸਤਾਨ ਸਥਾਪਿਤ ਕਰ ਲੈਣਾ ਆਉਣ ਵਾਲੇ ਦਿਨਾਂ 'ਚ।
ਲੋ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ ਹੋ Facts With J C. ਤੁਹਾਨੂੰ ਬੇਨਤੀ ਹੁੰਦੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ। ਤੇ ਅੱਜ ਦੀਆਂ ਜਿਹੜੀਆਂ ਖਬਰਾਂ ਨੇ, ਕੁਝ ਤੇ ਤੁਹਾਨੂੰ ਅਸੀਂ ਰਾਤੀ ਜਿਹੜੀ ਲਾਈਵ ਸੈਸ਼ਨ ਵਿੱਚ ਅਪਡੇਟ ਕਰ ਦਿੱਤਾ ਸੀ, ਲੇਕਿਨ ਹੁਣ ਜ਼ਰਾ ਤਫਸੀਲ ਦੇ ਨਾਲ, ਵਿਸਤਾਰ ਦੇ ਨਾਲ ਤੁਹਾਡੇ ਦੱਸਦੇ ਹਾਂ। ਪਹਿਲੇ ਤੇ ਇਹ ਤੁਸੀਂ ਆਪਣਾ ਭਾਈ ਸ਼ਹੀਦ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਸੱਦਾ ਸੁਣਿਆ Referendum ਵਾਸਤੇ, ਜਿਹੜਾ ਨੇ ਜਿਹੜੇ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਦਿੱਤੇ ਸੀ, ਜਦੋਂ ਸਰੇ ਵਿੱਚ ਆਪਣਾ Referendum ਹੋਇਆ ਤੇ ਬੀਸੀ ਦੇ ਵਿੱਚ, ਉਦੋਂ ਉਹਨਾਂ ਨੇ ਜਿਹੜਾ ਸੱਦਾ ਦਿੱਤਾ ਸੀ, ਅਸੀਂ ਉਹੀ ਉਹਦੀ ਉਹਨਾਂ ਦੀ ਜ਼ੁਬਾਨੀ ਤੁਹਾਨੂੰ ਸੱਦਾ ਦੇ ਰਹੇ ਹਾਂ। ਇਸੇ ਭਾਈ ਦੀ ਯਾਨੀ ਕਿ ਕੁਰਬਾਨੀ ਦਾ ਜਿਹੜਾ ਸਿਲਾ, ਜਿਹਦੀ ਵਜ੍ਹਾ ਨਾਲ ਇਹ ਸਾਡੀ ਜਿਹੜੀ ਤਹਿਰੀਕ ਹੈ, ਜਿਹੜੀ ਸਾਡੀ ਸੰਘਰਸ਼ ਹੈ, ਉਹ ਚੱਲ ਰਿਹਾ। ਤੁਸੀਂ ਉਹਨਾਂ ਦਾ ਸੱਦਾ ਸੁਣਿਆ। ਇਸ ਸੱਦੇ ਵਿੱਚ ਸਿਰਫ ਹੁਣ ਜਿਹੜੇ ਨੇ ਦੋ ਦਿਹਾੜੇ ਰਹਿ ਗਏ ਨੇ, ਦੋ ਦਿਹਾੜੇ ਵਿੱਚ ਰਹਿ ਗਏ ਨੇ। ਵੀਹ ਤਰੀਕ ਹੋ ਗਈ ਹੈ ਤੇ ਤੇਈ ਨੂੰ ਜਿਹੜਾ ਆਪਣਾ Referendum ਹੈ। ਅੱਛਾ, ਹੁਣ ਤੇਈ ਤਰੀਕ ਨੂੰ Ottawa ਦੇ ਵਿੱਚ ਜਿਹੜਾ Referendum ਹੋਣਾ, ਉਹ ਤੇਈ ਤਰੀਕ ਨੂੰ ਦੋ ਇਵੈਂਟ ਹੋਣੇ ਨੇ, ਇਹਦੇ ਬਾਰੇ ਤੁਹਾਨੂੰ ਦੱਸਾਂਗੇ। ਫਿਰ ਨਿਖਲ ਗੁਪਤਾ ਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਏ ਨੇ। ਨਿਖਲ ਗੁਪਤਾ ਜਿਹੜਾ Gurpatwant Singh Pannun murder for hire plot ਜਿਹੜਾ, ਉਹਦੇ 'ਚ ਬਹੁਤ ਵੱਡੇ ਖੁਲਾਸੇ ਹੋਏ ਨੇ, ਵੱਡੇ ਖੁਲਾਸੇ ਹੋਏ ਨੇ। ਇੱਕ ਤੇ ਜਿਹੜਾ ਸੀ ਆਪਣਾ ਉਹਦੀ ਜਿਹੜੀ ਟ੍ਰਾਇਲ ਦੀ ਡੇਟ ਹੈ, ਟ੍ਰਾਇਲ ਦੀ ਤਰੀਕ ਹੈ, ਉਹ ਸਾਹਮਣੇ ਆ ਗਈ, ਠੀਕ ਹੈ। ਤੇ ਦੂਜਾ ਦੂਜਾ New Yorker ਨੇ, ਦਾ New Yorker ਨੇ ਇੱਕ ਬਹੁਤ ਵੱਡਾ ਇਨਵੈਸਟੀਗੇਟਿਵ ਆਰਟੀਕਲ ਲਿਖਿਆ, ਜਿਹਦੇ ਵਿੱਚ ਖੋਲ ਕੇ ਦੱਸ ਦਿੱਤਾ ਗਿਆ, ਖੋਲ ਕੇ ਦੱਸ ਦਿੱਤਾ ਗਿਆ ਕਿ ਜਨਾਬ ਕਿਸ ਤਰ੍ਹਾਂ ਜਿਹੜਾ ਹਿੰਦੁਸਤਾਨ ਹੈ, ਉਹ Sikh ਸੈਪਰੇਟਿਸਟ ਜਿਹੜੇ ਨੇ ਉਹਨਾਂ ਦੀ ਅਸੈਸੀਨੇਸ਼ਨ ਦੇ ਵਿੱਚ ਜਿਹੜਾ ਆਪਣਾ ਉਹ ਕਰਵਾਉਂਦਾ ਹੈ। ਇਹ ਪੂਰੀ ਨਾ ਆਤਮਾ ਰੋਲ ਦਿੱਤੀ।
ਆਤਮਾ ਰੋਲ ਦਿੱਤੀ ਆਪਣਾ ਹਿੰਦੁਸਤਾਨ ਦੀ ਦਾ New Yorker ਨੇ। ਇਹ ਜਨਾਬ ਆਪਣਾ ਤਰਨ ਦੁੱਗਲ ਨੇ ਜਿਹੜਾ ਆਪਣਾ ਇਹ ਆਰਟੀਕਲ ਲਿਖਿਆ, The Sikh Separatist Assassination Plot। ਇਹ ਸਾਰਾ Gurpatwantsinghpannun ਹੋਰਾਂ ਦਾ ਜਿਹੜਾ ਪਲਾਟ ਸੀ ਸਾਰਾ, ਉਹ ਡਿਸਕਸ ਕਰਦਾ ਇਹ ਆਰਟੀਕਲ, ਜਿਹਦੇ ਵਿੱਚ ਭਾਈ ਸ਼ਹੀਦ ਹਰਦੀਪ ਸਿੰਘ ਨਿੱਜਰ ਦਾ ਸੰਪਰਕ, ਕੁਝ ਨਵੀਆਂ ਚੀਜ਼ਾਂ ਵੀ ਆਈਆਂ, ਕੁਝ ਚੀਜ਼ਾਂ ਬਹੁਤ ਤੁਹਾਨੂੰ ਅਸੀਂ ਆਲਰੇਡੀ ਦੱਸ ਚੁੱਕੇ ਹਾਂ ਕਿ ਕਿਸ ਤਰ੍ਹਾਂ ਹਿੰਦੁਸਤਾਨੀ ਏਜੰਸੀ ਰਾਅ ਨੇ ਸਮਿਤ ਗੋਇਲ ਜਿਹੜਾ ਰਾਅ ਚੀਫ ਸੀ, ਉਸ ਤੋਂ ਬਾਅਦ ਜੀ ਆਪਣਾ ਅਜੀਤ ਦੋਵਲ, ਨਰਿੰਦਰ ਮੋਦੀ ਤੋਂ ਹੁੰਦਾ ਹੋਇਆ ਥੱਲੇ ਅਜੀਤ ਦੋਵਲ ਤੱਕ ਪਹੁੰਚਿਆ ਪਲਾਟ। ਮੋਦੀ ਅਮਿਤ ਸ਼ਾਹ ਉੱਤੇ, ਅਜੀਤ ਦੋਵਲ ਅੱਗੇ ਕੜੀ, ਉਸ ਤੋਂ ਬਾਅਦ ਅਗਲੀ ਕੜੀ ਸਮਿਤ ਗੋਇਲ ਰਾਅ ਚੀਫ, ਰਾਅ ਚੀਫ ਤੋਂ ਬਾਅਦ ਸਿੱਧੀ ਆਈ ਵਿਕਾਸ ਯਾਦਵ ਨੂੰ ਟਾਸਕ ਦਿੱਤਾ ਉਹਨਾਂ ਨੇ, ਜਿਹੜਾ ਆਪਣਾ ਉਹਨਾਂ ਦਾ ਰਾਅ ਦਾ ਡਿਪਟੀ ਡਾਇਰੈਕਟਰ ਸੀ ਵਿਕਾਸ ਯਾਦਵ, ਅਮਾਨਤ ਦੇ ਕਵਰ ਵਿੱਚ ਕੰਮ ਕਰਦਾ ਸੀ, ਉਹਨੇ ਟਾਸਕ ਦਿੱਤਾ। ਉਹਨੇ ਅੱਗੇ ਇੱਕ ਕ੍ਰਿਮੀਨਲ ਜਿਹੜਾ ਨਿਖਲ ਗੁਪਤਾ ਜਿਹਦੇ ਤੇ ਕੇਸ ਸੀ, ਉਹਨੂੰ ਬੰਦੇ ਨੂੰ ਰਿਕਰੂਟ ਕੀਤਾ, ਹਾਇਰ ਕੀਤਾ, ਉਹਨੂੰ ਭੇਜਿਆ ਅਮਰੀਕਾ ਤੇ ਜਾ ਕੇ ਉਹਨੂੰ ਦਿੱਤੇ ਟਾਰਗੇਟ ਤਿੰਨ, UK ਵਿੱਚ ਭਾਈ ਪੰਮਾ ਸਿੰਘ, ਨਿਊਯਾਰਕ ਵਿੱਚ ਭਾਈ ਗੁਰਪਤਵੰਤ ਸਿੰਘ ਪੰਨੂ ਸੁਰੀ ਤੇ ਕੈਨੇਡਾ ਦੇ ਵਿੱਚ ਆਪਣਾ ਬ੍ਰਿਟਿਸ਼ ਕੋਲੰਬੀਆ ਬੀਸੀ ਦੇ ਵਿੱਚ ਸਰੀ ਦੇ ਵਿੱਚ ਆਪਣਾ ਭਾਈ ਹਰਦੀਪ ਸਿੰਘ ਨਿੱਜਰ। ਉਹਨਾਂ ਚੋਂ ਇੱਕ ਭਾਈ ਹਰਦੀਪ ਸਿੰਘ ਨਿੱਜਰ ਨੂੰ ਜਿਹੜਾ ਸੀ ਸ਼ਹੀਦ ਕਰਨ 'ਚ ਉਹ ਕਾਮਯਾਬ ਹੋਏ। ਜਿਹੜਾ ਮੰਦਭਾਗਾ ਪਲਾਟ ਸੀ ਉਹਨਾਂ ਦਾ ਉੱਥੇ ਸਿਰੇ ਚੜਿਆ, ਪਰ ਜਦੋਂ ਵਾਰੀ ਪੰਨੂ ਸਾਹਿਬ ਦੀ ਆਈ ਤੇ ਉੱਥੇ ਉਹ ਫੜਿਆ ਗਿਆ ਨਿਖਲ ਗੁਪਤਾ। ਉਹ ਪੂਰੀ ਉਹਦੇ 'ਚ ਕੁਝ ਨਵੀਂ ਨਵੀਆਂ ਚੀਜ਼ਾਂ ਵੀ ਹੈ ਤੁਹਾਡੇ ਸਾਹਮਣੇ, ਮੈਂ ਉਹ ਵੀ ਰੱਖਾਂਗਾ। ਪਹਿਲੇ ਆਪਾਂ ਗੱਲ ਕਰ ਲੈਂਦੇ ਆ ਜਿਹੜਾ Referendum ਦੇ ਵੇਲੇ ਨੇ। ਅੱਛਾ, ਇੱਕ ਤੇ Referendum ਦੇ ਜਿਹੜੀਆਂ ਵੋਟਾਂ ਉਹਨਾਂ ਦਾ ਵੇਲਾ ਮਿੱਥਿਆ ਗਿਆ, ਵੇਲਾ ਆ ਗਿਆ। ਦੂਜਾ ਜਿਹੜਾ ਦੂਸਰਾ ਪ੍ਰੋਗਰਾਮ ਹੈ, ਜਿਹੜਾ ਦੂਸਰਾ ਪ੍ਰੋਗਰਾਮ ਹੈ ਉਹਦੇ ਬਾਰੇ ਵੀ ਤੁਹਾਨੂੰ ਦੱਸਦੇ ਕਿ ਦੂਸਰਾ ਕੀ ਪ੍ਰੋਗਰਾਮ ਹੋਏਗਾ ਤੇਈ ਨਵੰਬਰ ਨੂੰ Ottawa ਦੇ ਵਿੱਚ। ਤੇਈ ਨਵੰਬਰ ਨੂੰ Ottawa ਦੇ ਵਿੱਚ ਦੋ ਪ੍ਰੋਗਰਾਮ ਹੋਣਗੇ। ਇੱਕ ਪ੍ਰੋਗਰਾਮ ਤੇ ਜ਼ਾਹਿਰ ਹੈ Referendum ਦੀਆਂ ਵੋਟਾਂ ਪੈਣੀਆਂ, ਇਹ ਤੇ ਪਹਿਲੇ ਤੋਂ ਅਨਾਉਂਸ ਸੀ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਾਰੇ ਤਿਆਰੀ ਖਿੱਚ ਰਹੇ ਹੋ। ਜਿਹੜੀਆਂ ਦੂਸਰੀਆਂ ਦੂਰ ਦੀਆਂ ਸਟੇਟਾਂ ਨੇ, ਬੀਸੀ, ਵੈਨਕੂਵਰ, ਠੀਕ ਹੈ ਜੀ, ਉਧਰੋਂ ਸਰੀ ਜਿਹੜਾ ਉਧਰ ਪਾਸੇ, ਉਸ ਪਾਸੇ ਦੀਆਂ ਸੰਗਤਾਂ ਨੇ ਤਿਆਰੀਆਂ ਜਿਹੜੀਆਂ ਨੇ ਉਹ ਇੱਕ ਦਿਨ ਪਹਿਲੇ ਹੀ ਖਿੱਚ ਲੈਣੀਆਂ। ਉਹਨਾਂ ਨੇ ਹਫ਼ਤੇ ਵਾਲੇ ਦਿਨ ਹੀ ਪਹੁੰਚ ਜਾਣੀਆਂ ਉੱਥੇ, ਕਿਉਂਕਿ ਜ਼ਰਾ ਲੰਮਾ ਸਫ਼ਰ ਹੈ ਤੇ ਵੱਡੇ ਜਿਹੜੇ ਨੇ ਉਹ ਆਪਣਾ ਟਰਾਲੇ ਵੀ ਟੁਰ ਪਏ ਨੇ। ਪੂਰੇ ਕੈਨੇਡਾ ਦੇ ਵਿੱਚੋਂ ਹਰ Sikh ਸੰਗਤ ਜਿਹੜੀ ਸੰਗਤ ਹੈ ਉਹ ਇਸ ਟਾਈਮ ਤਿਆਰੀ ਖਿੱਚ ਰਹੀ ਹੈ ਇਸ Referendum 'ਚ ਵੋਟ ਪਾ ਕੇ, ਵੋਟ ਪਾਉਣ ਦੀ, ਵੋਟ ਪਾਉਣ ਜਾਣ ਦੀ। ਹੁਣ ਵੋਟਾਂ ਦਾ ਜਿਹੜਾ ਟਾਈਮ ਹੈ, ਪਹਿਲੇ ਜਿਹੜਾ, ਕਿਉਂਕਿ ਮੌਸਮ ਦੀ ਵੀ ਤੁਹਾਡੀ ਸਹਾਇਤਾ ਵੀ ਤੇ ਕਰਨੀ ਨਾ, ਤੁਹਾਡੀ ਆਪਣਾ ਹਿਫਾਜ਼ਤ ਵੀ ਕਰਨੀ, ਤੇ ਉਹਦੇ ਹਵਾਲੇ ਨਾਲ ਰੱਖਿਆ ਗਿਆ ਵੋਟਾਂ ਦਾ ਜਿਹੜਾ ਟਾਈਮ ਹੈ। ਪਹਿਲੇ ਤਾਂ ਅਸੀਂ ਦੇਖਿਆ ਕਿ ਜਿਹੜਾ ਵਾਸ਼ਿੰਗਟਨ ਦੇ ਵਿੱਚ ਸੀ ਉਹ ਨੌਂ ਟੂ ਪੰਜ ਸੀ। ਕੈਨੇਡਾ ਦੇ ਵਿੱਚ ਜਿਹੜਾ Ottawa ਦੇ ਵਿੱਚ Referendum ਹੋਣਾ, ਇਹਦੇ ਵਿੱਚ ਵੋਟਾਂ ਦਾ ਜਿਹੜਾ ਟਾਈਮ ਹੈ ਉਹ ਸਵੇਰ ਦਸ ਵਜੇ ਸ਼ੁਰੂ ਹੋਏਗੀ ਪੋਲਿੰਗ। ਤੇ ਕਿੱਥੇ ਪੋਲਿੰਗ ਹੋਣੀ ਹੈ ਤੁਹਾਨੂੰ ਸਾਰਿਆਂ ਨੂੰ ਪਤਾ। ਇਹ ਜਨਾਬ ਆਪਣਾ ਇਹ ਹੈਗੀ ਆਪਣਾ Billings State Building, Billing State Park ਜਿਹੜਾ ਇਤਿਹਾਸਕ ਪਾਰਕ ਹੈ ਕੈਨੇਡਾ ਦਾ, ਉੱਥੇ ਹੋਣੀ। ਉੱਥੇ ਟੈਂਟ ਸ਼ੈਂਟ ਲੱਗ ਰਹੇ ਨੇ। ਤੁਹਾਨੂੰ ਅਸੀਂ ਕੱਲ ਦਾ ਦਿਨ ਹੈ ਬਸ, ਉਸ ਤੋਂ ਬਾਅਦ ਤੁਹਾਨੂੰ ਅਸੀਂ ਉਸ ਲਾਈਵ ਲੈ ਕੇ ਦਿਖਾਵਾਂਗੇ ਜਾ ਕੇ ਜਿਹੜੇ ਉੱਥੇ ਜਿਹੜੀ ਉੱਥੇ ਵਿਵਸਥਾ ਚੱਲ ਰਹੀ ਹੈ ਤੇ ਪ੍ਰੋਗਰਾਮ ਚੱਲ ਰਿਹਾ।
ਜਿਹੜੀਆਂ ਤਿਆਰੀਆਂ ਖਿੱਚ ਕਰ ਰਹੇ ਨੇ ਸਿੰਘ ਤੁਹਾਡੇ ਵਾਸਤੇ। ਦਸ ਵਜੇ ਸਵੇਰੇ ਵੋਟਾਂ ਸ਼ੁਰੂ ਹੋਣੀਆਂ ਜੀ ਤੇ ਲਗਾਤਾਰ ਚੱਲਦੀਆਂ ਰਹਿਣੀਆਂ ਤਿੰਨ ਵਜੇ ਤੱਕ। ਇਹ ਟਾਈਮ ਆ ਗਿਆ, ਤੁਸੀਂ ਆਪਣਾ ਇਹ ਹਿਸਾਬ ਲਾਣਾ ਕਿ ਹੁਣ ਤਿੰਨ ਵਜੇ ਤੋਂ ਪਹਿਲੇ ਪਹਿਲੇ ਤੁਸੀਂ ਉੱਥੇ ਪੋਲਿੰਗ ਸਟੇਸ਼ਨ ਤੇ ਪਹੁੰਚਣਾ ਸਵੇਰੇ ਦਸ ਵਜੇ। ਹੁਣ ਲੇਟ ਨਾ ਹੋਣਾ, ਇਹ ਨਾ ਕਹਿਣਾ ਕਿ ਵੀਕਐਂਡ ਆ, ਐਤਵਾਰ ਆ ਤੇ ਚਲੋ ਹੁਣ ਲੇਟ ਉੱਠਾਂਗੇ ਸਕੂਨ ਨਾਲ। ਨਹੀਂ, ਇਹ ਦਿਨ ਜਿਹੜਾ ਇਹ ਕਦੀ ਕਦੀ ਆਂਦਾ। ਐਤਵਾਰ ਤੁਹਾਡੇ ਕੋਲ ਹਰ ਹਫਤੇ ਆ ਜਾਣਾ ਤੇ ਤੁਸੀਂ ਹਰ ਹਫਤੇ ਜਿਹੜਾ ਆਪਣਾ ਮੰਜੇ ਤੇ ਬਿਸਤਰੇ ਤੇ ਜਿਹੜਾ ਪੈ ਕੇ ਸੌਂ ਸਕਦੇ ਹੋ, ਵੀਕਐਂਡ ਆਪਣਾ ਇੰਜੋਏ ਕਰ ਸਕਦੇ ਹੋ। ਜੋ ਕੁਝ ਵੀ ਕਰਨਾ ਹਫਤੇ ਵਾਲੇ ਦਿਨ ਕਰ ਲੈਣਾ ਵੀਕਐਂਡ ਤੇ ਇੰਜੋਏ, ਪਰ ਇਹ ਹਫਤੇ ਵਾਲੇ ਦਿਨ ਜ਼ਰਾ ਟਾਈਮ ਨਾਲ ਰਾਤ ਸੌਂ ਵੀ ਜਾਣਾ ਤੇ ਐਤਵਾਰ ਵਾਲਾ ਦਿਨ ਜਿਹੜਾ ਤੁਸੀਂ ਇਹ ਤੁਸੀਂ ਭੁੱਲਣਾ ਨਹੀਂ। ਸਵੇਰੇ ਦਸ ਵਜੇ ਵੋਟਾਂ ਦੀ ਜਗ੍ਹਾ ਤੇ ਤੁਸੀਂ ਪਹੁੰਚਣਾ। ਦਸ ਵਜੇ ਤੋਂ ਲੈ ਕੇ ਤੇ ਤਿੰਨ ਵਜੇ ਤੋਂ ਪਹਿਲੇ ਪਹਿਲੇ ਤੁਸੀਂ ਅੰਦਰ ਹੋਣਾ। ਤਿੰਨ ਵਜੇ ਪੋਲਿੰਗ ਖਤਮ ਹੋ ਜਾਣੀ, ਦਸ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਪੰਜ ਘੰਟੇ ਪੋਲਿੰਗ ਜਾਰੀ ਰਹੇਗੀ। ਹਾਂ ਨਾ ਦਾ ਤੁਸੀਂ ਜਨਾਬ ਆਪਣਾ ਇਜ਼ਹਾਰ ਕਰਨਾ, Sikh ਸੰਗਤਾਂ ਨੇ ਸਾਰਿਆਂ ਨੂੰ ਉੱਥੇ ਆਪਣੇ ਟਾਈਮ ਕੱਢ ਕੇ ਜਾਣਾ। ਉਸ ਤੋਂ ਬਾਅਦ ਕੀ ਹੋਏਗਾ? ਉਸ ਤੋਂ ਬਾਅਦ Referendum ਤੋਂ ਵੀ ਵੱਡਾ ਪ੍ਰੋਗਰਾਮ ਇੱਕ ਰੱਖ ਲਿਆ Sikhs for Justice ਨੇ। ਸਰਦਾਰ Gurpatwantsinghpannun ਹੋਰੀ ਜਿਹੜੇ ਕਿ ਅਗਵਾਈ ਕਰ ਰਹੇ ਨੇ Sikh ਕੌਮ ਦੀ, ਆਜ਼ਾਦੀ ਵੱਲ ਲੈ ਕੇ ਜਾ ਰਹੇ ਨੇ, ਬਹੁਤ ਹੀ ਗੰਭੀਰ ਰੂਪ ਦੇ ਨਾਲ ਉਹ ਸੋਚਦੇ ਨੇ, ਪਲਾਨ ਕਰਦੇ ਨੇ ਚੀਜ਼ਾਂ ਨੂੰ ਡੈਮੋਕ੍ਰੈਟਿਕਲੀ, ਪੋਲੀਟੀਕਲੀ, ਲੀਗਲੀ, ਕਨਸਟੀਟਿਊਸ਼ਨਲੀ। ਇਹ ਸਾਰਾ ਕੈਨੇਡਾ ਦੇ ਕਨਸਟੀਟਿਊਸ਼ਨ ਦੇ ਅੰਡਰ ਅੰਦਰ ਰਹਿ ਕੇ ਜਿਹੜਾ ਉਹ ਆਪਣਾ ਪਲੈਨਿੰਗ ਕਰ ਰਹੇ ਨੇ। ਜਦੋਂ ਵੋਟਾਂ ਮੁੱਕਣਗੀਆਂ ਤਿੰਨ ਵਜੇ, ਤਿੰਨ ਵਜੇ ਜਦੋਂ ਵੋਟਾਂ ਮੁੱਕਣਗੀਆਂ, ਵੋਟਾਂ ਦੀ ਇੱਕ ਪਾਸੇ ਜਿਹੜੀ ਕਮੇਟੀ ਉਹ ਗਿਣਤੀ ਸ਼ੁਰੂ ਕਰ ਦੇਗੀ ਤੇ ਫਿਰ ਬਾਕੀ ਸੰਗਤਾਂ ਸਾਰੀਆਂ ਜਿਹੜੀਆਂ ਵੋਟ ਪਾਉਣ ਆਈਆਂ ਹੋਣਗੀਆਂ, ਉਹ ਸੰਗਤਾਂ ਜਿਹੜੀਆਂ ਨੇ ਉਹ ਪਾਰਲੀਮੈਂਟ ਹਿੱਲ ਦੇ ਸਾਹਮਣੇ ਚਲੇ ਜਾਣਗੀਆਂ, ਪਾਰਲੀਮੈਂਟ ਬਿਲਡਿੰਗ ਦੇ ਸਾਹਮਣੇ ਜਾਣਗੀਆਂ। ਉੱਥੇ ਜਾ ਕੇ ਸਾਢੇ ਤਿੰਨ ਵਜੇ ਜਿਹੜਾ ਨਵੰਬਰ ਚ ਅਸੀਂ ਚੂੰਕਿ ਨਵੰਬਰ ਦੇ ਮਹੀਨੇ ਜਿਹੜਾ Referendum ਹੈ, ਇਸ ਵਾਸਤੇ ਅਰਦਾਸ ਰੱਖੀ ਗਈ ਉਹਨਾਂ ਰੂਹਾਂ ਵਾਸਤੇ। ਨਵੰਬਰ ਚੁਰਾਸੀ ਵਿੱਚ ਜਿਹੜਾ Sikh ਜੈਨੋਸਾਈਡ ਹੋਇਆ, ਇਹ ਉਹਦੀ ਆਪਣਾ ਜਿਹੜੀ ਆਪਣਾ ਉਹਨਾਂ ਦੀ ਯਾਦ ਵਿੱਚ, ਉਹਨਾਂ ਦੀ ਰਿਮੈਂਬਰੈਂਸ ਵਿੱਚ ਇਹ ਅਰਦਾਸ ਰੱਖੀ ਗਈ। ਉੱਥੇ ਸਾਰੀਆਂ Sikh ਸੰਗਤਾਂ ਨੇ ਪੂਰਾ ਇਸ ਨੂੰ ਯਾਦ ਕੀਤਾ ਜਾਏਗਾ, ਦੁਨੀਆ ਨੂੰ ਦੱਸਿਆ ਜਾਏਗਾ ਕਿ ਨਵੰਬਰ ਚੁਰਾਸੀ ਵਿੱਚ ਇੰਦਰਾ ਗਾਂਧੀ ਦੀ ਕਤਲ ਤੋਂ ਬਾਅਦ ਸਿੱਖਾਂ ਨਾਲ ਕੀ ਹੋਇਆ, ਪੰਜਾਬੀਆਂ ਨਾਲ ਕੀ ਹੋਇਆ, ਕੀ ਧੌ ਧੜੱਕਾ ਹੋਇਆ, ਕੀ ਬਿਜ਼ਨਸ ਜਲਾਏ ਗਏ। ਇਹ ਪੂਰਾ ਜਿਹੜਾ ਆਪਣਾ ਇਹ ਉੱਥੇ ਤੁਹਾਡੇ ਸਾਹਮਣੇ ਹਰ ਚੀਜ਼ ਰੱਖੀ ਜਾਏਗੀ। ਇਹ ਸਰਦਾਰ Gurpatwanst Singh Pannun ਹੋਰਾਂ ਨੇ ਜਨਾਬ ਤੁਹਾਨੂੰ ਦੱਸ ਦਿੱਤਾ ਹੈ, ਮੈਂ ਤੁਹਾਡੇ ਸਾਹਮਣੇ ਪੜ੍ਹ ਦਿੰਦਾ। ਦੋ ਪਾਰਟ ਵਿੱਚ ਹੋਏਗੀ ਆਪਣਾ ਇਹਦੀ ਇਹ ਜਿਹੜੀ ਕੀ ਕਹਿੰਦੇ ਨੇ ਜਿਹੜਾ ਤੇਈ ਨਵੰਬਰ ਨੂੰ ਪਹਿਲਾ ਪਾਰਟ ਹੈਗਾ, Sikhs for Justice will hold a two part event in Ottawa on twenty-third November twenty twenty-five. Part one, Khalistan Referendum voting. Location, Billings State National Historic Site, Ottawa. Date ਤੇਈ ਨਵੰਬਰ ਦੋ ਹਜ਼ਾਰ ਪੱਚੀ। ਟਾਈਮ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ। ਤੁਹਾਡੇ ਸਾਹਮਣੇ ਮੈਂ ਸਾਰਾ ਕੁਝ ਰੱਖ ਚੁੱਕਿਆ। The Khalistan Referendum is a ballot based democratic process through which Canadian Sikhs will vote on the future political status of Punjab in its liberation from Indian rule. ਇਹ the referendum is organized as a peaceful Political process protected under the Canadian Charter of Rights and Freedom. ਤੁਹਾਨੂੰ ਮੈਂ ਦੱਸ ਚੁੱਕਿਆ, ਹਰ ਚੀਜ਼ ਕਾਨੂੰਨ ਦੇ ਥੱਲੇ। ਪਾਰਟ ਟੂ, ਉੱਨੀ ਸੌ ਚੁਰਾਸੀ Sikh ਜੈਨੋਸਾਈਡ ਰਿਮੈਂਬਰੈਂਸ ਅਰਦਾਸ। ਲੋਕੇਸ਼ਨ ਪਾਰਲੀਮੈਂਟ ਹਿੱਲ, Ottawa, ਨਵੰਬਰ ਤੇਈ, ਤਰੀਕ ਉਹੀ ਹੈ ਦੋ ਵੀਹ ਸੌ ਪੰਜੀ ਤੇ ਟਾਈਮ ਸਾਢੇ ਤਿੰਨ ਵਜੇ, ਯਾਨੀ ਕਿ ਵੋਟਾਂ ਤੋਂ ਬਾਅਦ ਦਾ ਟਾਈਮ ਹੈ। The nineteen eighty-four Sikh Genocide Remembrance and Ardas will focus on how, how the Indian government orchestrated the genocide of Sikhs in November nineteen eighty-four, including the killings of an estimate thirty thousand Sikhs, the forced the forced displacement of millions, ਜਿਹੜੇ ਸਾਰੇ ਬਾਹਰ ਦੇ ਮੁਲਕਾਂ 'ਚ ਜਾ ਕੇ ਜਾਣ ਤੇ ਮਜਬੂਰ ਹੋਏ ਮਿਲੀਅਨਸ ਲੋਕ, and the burning alive of Sikhs, rapes of Sikh women, and the destruction of thousands of gurdwaras across the India. ਇਹ Gurpatwant Singh Pannun ਹੋਰਾਂ ਦੀ ਤਰਫੋਂ ਸੁਨੇਹਾ ਲੱਗਿਆ। ਇਹ ਤੁਸੀਂ ਤੁਹਾਡੇ ਸਾਹਮਣੇ ਮੈਂ ਸਾਰਾ ਉਹਨਾਂ ਦਾ ਜਿਹੜਾ ਸੁਨੇਹਾ ਹੈ, ਇਹ ਮੈਂ ਜਿਹੜੀ ਪ੍ਰੈਸ ਰਿਲੀਜ਼ ਹੈ ਉਹ ਪੜ੍ਹ ਦਿੱਤੀ ਹੈ, ਮੀਡੀਆ ਐਡਵਾਈਜ਼ਰੀ ਜਿਹੜੀ ਜਾਰੀ ਹੋਈ ਤੁਹਾਡੇ ਸਾਹਮਣੇ ਮੈਂ ਰੱਖ ਦਿੱਤੀ। ਇਹ ਦੋ ਇਵੈਂਟ ਜਨਾਬ ਇਹ ਹੋ ਗਏ, ਦੋ ਇਵੈਂਟ ਹੋ ਗਿਆ ਤੇ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਅਗਲਾ ਜਿਹੜਾ, ਹਾਂਜੀ, ਹੁਣ ਅਗਲਾ ਆ ਜਾਓ। ਅਗਲਾ ਜਿਹੜਾ ਉਹ ਗੱਲ ਜਿਹੜੀ ਇਹ ਤੋਂ ਵੀ ਜਿਹੜਾ ਬੜੀ ਵੱਡੀ ਹੈ, ਉਹ Gurpatwant Singh Pannun ਹੋਰਾਂ ਦਾ ਜਿਹੜਾ Murder for hire plot ਸੀ, ਉਹਦੀ ਉਹਦੀ ਪ੍ਰੀ ਟ੍ਰਾਇਲ ਕਾਨਫਰੰਸ ਹੋਈ ਤੇ ਕੌਣ ਜਿਹੜਾ ਟ੍ਰਾਇਲ ਹੈ, ਟ੍ਰਾਇਲ ਜਿਹੜਾ ਉਹ ਤੀਹ ਮਾਰਚ ਦੋ ਹਜ਼ਾਰ ਵੀਹ ਸੌ ਛੱਬੀ, ਤੀਹ ਮਾਰਚ ਵੀਹ ਸੌ ਛੱਬੀ ਨੂੰ ਨਿਖਿਲ ਗੁਪਤਾ ਦਾ ਟ੍ਰਾਇਲ ਸ਼ੁਰੂ ਹੋਣਾ। ਇਹ ਤੁਹਾਡਾ ਜਿਹੜਾ ਜੱਜ ਦਾ ਆਰਡਰ ਹੈ। ਜੱਜ ਨੇ ਵਿਕਟਰ ਮਾਰੀਓ ਤੇ ਨਿਊਯਾਰਕ ਦੇ ਜਿਹੜੇ ਅਟਾਰਨੀ ਨੇ ਐਸ਼ਲੇ ਨਿਕੋਲਸ, ਅਲੈਗਜ਼ੈਂਡਰ ਲੀ, ਇਹ ਦੋ ਜਿਹੜੇ ਨੇ ਨਿਊਯਾਰਕ ਸਟੇਟ ਦੇ ਪ੍ਰੋਸੀਕਿਊਟਰ ਨੇ ਤੇ ਨਿਖਿਲ ਗੁਪਤਾ ਦਾ ਵਕੀਲ ਜਿਹੜਾ ਡੇਵਿਡ ਟੋਗਰ ਹੈਗਾ। ਤੁਹਾਨੂੰ ਪਤਾ ਸਾਰਿਆਂ ਨੂੰ ਕਿ ਨਿਖਿਲ ਗੁਪਤਾ ਨੇ ਜਿਹੜਾ ਸੀ ਪਿਛਲੀ ਸੁਣਵਾਈ ਦੇ ਵਿੱਚ ਆਪਣਾ ਵਕੀਲ ਚੇਂਜ ਕੀਤਾ ਤਾਂ ਕਿ ਥੋੜਾ ਜਿਹਾ ਕੇਸ ਡਿਲੇ ਹੋ ਜਾਏ, ਅੱਗੇ ਚਲਾ ਜਾਏ, ਪਰ ਇਹ ਡਿਲੇ ਸਦਾ ਵਾਸਤੇ ਥੋੜੀ ਹੋਣਾ ਸੀ। ਉਹ ਜਿਹੜਾ ਤੇ ਉਹਦੀ ਤਰੀਕ ਆ ਗਈ ਹੈ ਤੀਹ ਮਾਰਚ। ਮੈਂ ਤੁਹਾਡੇ ਸਾਹਮਣੇ ਜਿਹੜਾ ਕੋਰਟ ਦਾ ਆਰਡਰ ਹੈ ਉਹ ਪੜ੍ਹ ਦੇਣਾ। Minute entry of proceedings held before Judge Victor Mario, ਠੀਕ ਹੈ ਜੀ, pre trial conference as to twenty-three C R two eight nine one, ਇਹ ਮੁਕੱਦਮੇ ਦਾ F I R the number ਹੈਗਾ। ਨਿਖਿਲ ਗੁਪਤਾ ਹੈਲਡ ਔਨ ਗਿਆਰਾਂ ਅਠਾਰਾਂ ਦੋ ਹਜ਼ਾਰ ਪੱਚੀ, ਅਠਾਰਾਂ ਨਵੰਬਰ ਨੂੰ ਜਿਹੜਾ ਉਹ ਕੇਸ ਸੀ, ਟ੍ਰਾਇਲ ਉਹਦਾ ਜਿਹੜਾ ਸੀ, ਪ੍ਰੀ ਟ੍ਰਾਇਲ ਕਾਨਫਰੰਸ ਹੋਈ। The court held a pre-trial conference in this matter, ਠੀਕ ਹੈ ਜੀ, as Alexander Lee and Ashley Nichols present for the United States, Attorney David Toger present for the defendant, ਠੀਕ ਹੈ ਜੀ, who was also present. Nikhil Gupta we court ਦੇ ਵਿੱਚ ਮੌਜੂਦ ਸੀ ਇਸ ਸੁਣਵਾਈ ਦੇ ਦੌਰਾਨ। ਕੋਰਟ ਰਿਪੋਰਟਰਸ ਪ੍ਰੈਜ਼ੈਂਟ, ਮੀਡੀਆ ਮੌਜੂਦ ਸੀ, ਕੋਰਟ ਰਿਪੋਰਟਰ ਉੱਥੇ ਮੌਜੂਦ ਸਨ। Interpreter was not present due to unexceptional circumstances. ਉਹਨਾਂ ਕਹਿੰਦੇ ਇੰਟਰਪ੍ਰੀਟਰ ਜਿਹੜਾ ਉਹ ਹੈ ਨਹੀਂ ਸੀ, ਪਰ ਇਹ ਜਿਹੜਾ ਸੀ ਆਪਣਾ the court confirmed that the defendant has no objection to proceeding without an interpreter। ਉਹਨੇ ਕਿਹਾ ਜੀ ਡੇਵਿਡ ਟੋਗਰ ਸਾਹਿਬ ਨੂੰ ਜਿਹੜਾ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਸਾਰਾ ਇਹ ਕੰਜਰ ਜਾਣਦਾ ਅੰਗਰੇਜ਼ੀ ਸਾਰੀ। ਇਹ ਨਿਖਿਲ ਗੁਪਤਾ ਪੂਰੀ ਤਰ੍ਹਾਂ ਅੰਗਰੇਜ਼ੀ ਜਾਣਦਾ, ਫਰ ਫਰ ਬੋਲਦਾ। ਇਹਦੇ ਜਿਹੜੇ ਜਿਹੜੇ ਇਹਨੇ ਪਹਿਲੇ ਕਿਹਾ ਸੀ ਕਿ ਮੈਂ ਅੰਗਰੇਜ਼ੀ ਨਹੀਂ ਜਾਣਦਾ, ਪਰ ਪਰ ਜਦੋਂ ਇਹਦਾ ਮੋਬਾਈਲ ਫੜਿਆ ਗਿਆ, ਮੋਬਾਈਲ ਵਿੱਚ ਜਦੋਂ ਮੈਸੇਜ ਦੇ ਨਿਕਲੇ, ਸਾਰੀ ਕੋਰਸਪੋਂਡੈਂਸ ਅੰਗਰੇਜ਼ੀ ਵਿੱਚ। ਜ਼ਾਹਿਰ ਉੱਥੇ ਜਿਹੜੇ ਜਿਹੜੇ ਹਿਟਮੈਨ ਹਾਇਰ ਕੀਤੇ ਸੀ, ਉਹ ਤੇ ਅੰਗਰੇਜ਼ ਸੀ। ਹਿਟਮੈਨ ਤੇ ਉੱਥੇ ਤੇ ਹਾਇਰ ਹੈ ਕਿ ਹਾਇਰ ਕੀਤੇ ਹੋਏ ਸੀ ਅੰਗਰੇਜ਼ ਜਿਨ੍ਹਾਂ ਨੇ ਮਾਰੇ, ਉਹ ਸਾਰੇ ਅੰਗਰੇਜ਼ੀ ਜਾਣਦੇ ਸੀ। ਫਿਰ ਪਿੱਛੇ ਜਿਹੜਾ ਅਮਾਨਤ ਦੇ ਨਾਲ, ਜਿਹੜਾ ਵਿਕਾਸ ਯਾਦਵ ਦੇ ਨਾਲ ਜਿਹੜੀ ਕਮਿਊਨੀਕੇਸ਼ਨ ਸੀ, ਉਹ ਵੀ ਸਾਰੀ ਅੰਗਰੇਜ਼ੀ ਵਿੱਚ ਸੀ। ਇਹ ਪਹਿਲੇ ਦਿਨ ਹੀ ਫੜਿਆ ਗਿਆ ਸੀ, ਪਰ ਜ਼ਾਹਿਰ ਹੈ ਕੋਰਟ ਨੇ ਪ੍ਰੋਸੀਡਿੰਗ ਪੂਰੀ ਕਰਨੀ ਹੋਤੀ, ਫਿਰ ਉਹਨਾਂ ਨੇ ਇਹਨੂੰ ਦਿੱਤਾ ਇੰਟਰਪ੍ਰੇਟਰ, ਪਰ ਉਹ ਇੰਟਰਪ੍ਰੇਟਰ ਨਹੀਂ ਸੀ ਮੌਜੂਦ, ਫਿਰ ਵੀ ਸੁਣਵਾਈ ਹੋਈ। The court conferred with the parties and set a trial date of March thirty, twenty twenty-six. The court directed the parties to submit a proposed joint motion scheduled based on the trial date. ਇਹ ਕਹਿੰਦੇ ਜਨਾਬ ਜੀ ਕਿ ਕੋਰਟ ਨੇ ਜਨਾਬ ਦੋਵਾਂ ਧਿਰਾਂ ਨੂੰ ਕਿਹਾ ਕਿ ਤੁਸੀਂ ਆਪਣਾ ਜਿਹੜਾ ਪੂਰੀ ਤਰ੍ਹਾਂ ਦੀ ਸ਼ਡਿਊਲ ਮੈਨੂੰ ਦਿਓ, ਕਿਸ ਤਰ੍ਹਾਂ ਤੁਸੀਂ ਕੇਸ ਨੂੰ ਚਲਾਓਗੇ, ਕਿਸ ਤਰ੍ਹਾਂ ਕੇਸ ਅੱਗੇ ਵਧੇਗਾ। ਇਹ ਇਹ ਜਨਾਬ ਤੁਹਾਡੇ ਸਾਹਮਣੇ ਸਾਰਾ ਕੁਝ ਹੋ ਗਿਆ। ਤੀਹ ਮਾਰਚ ਨੂੰ ਨਿਖਿਲ ਗੁਪਤਾ ਦਾ ਟ੍ਰਾਇਲ ਸ਼ੁਰੂ ਹੋਏਗਾ। ਫਿਰ ਦਿਨਾਂ ਦੀ ਗੱਲ ਹੈ, ਨਿਖਿਲ ਗੁਪਤਾ ਦੇ ਗਲ 'ਚ ਰੱਸਾ ਪਏਗਾ। ਉਸ ਤੋਂ ਬਾਅਦ ਵਿਕਾਸ ਯਾਦਵ ਜਿਹੜਾ ਆਲਰੇਡੀ ਇਸ਼ਤਿਹਾਰੀ ਹੈ, ਉਹ ਤੋਂ ਹੁੰਦਿਆ ਹੋਇਆ ਗੱਲ ਜਿਹੜੀ ਰਾਅ ਦੇ ਚੀਫ ਸਮੰਤ ਗੋਇਲ ਨੇ ਸਭ ਤੋਂ, ਉਸ ਤੋਂ ਬਾਅਦ ਅਜੀਤ ਦੋਵਲ ਦੇ ਗਲ 'ਚ ਰੱਸਾ, ਤੇ ਫਿਰ ਅੱਗੇ ਹਿੰਦੁਸਤਾਨ ਦੀ ਪੂਰੀ ਸਰਕਾਰ ਨਰਿੰਦਰ ਮੋਦੀ ਸਣੇ ਕਟਹਿਰੇ 'ਚ ਖਲੋਵੇਗੀ। ਜਿਹੜੇ ਉਹਨੇ ਕੰਮ ਕੀਤੇ ਨੇ, ਉਹ ਸਾਰਿਆਂ ਨੂੰ ਸਾਹਮਣੇ ਆ ਗਏ ਨੇ, ਸਭ ਨੂੰ ਪਤਾ ਲੱਗ ਗਿਆ। ਬਸ ਉਹਨਾਂ ਦੀ ਕਾਨੂੰਨੀ ਮੋਹਰ ਉੱਤੇ ਲੱਗਣੀ ਹੈ, ਅਦਾਲਤੀ ਮੋਹਰ ਨਿਊਯਾਰਕ ਦੀ ਅਦਾਲਤ ਦੀ ਲੱਗਣੀ ਹੈ। ਇਹ ਜਨਾਬ ਆਪਣਾ New Yorker ਨੇ ਇਸੇ ਚੀਜ਼ ਨੂੰ ਐਕਸਪੋਜ਼ ਕੀਤਾ, ਇਸੇ ਚੀਜ਼ ਨੂੰ ਦਾ Sikh separatist assassination plot, a murder in Canada and an attempt one in New York suggest a transnational campaign of violence that has imperiled Indian diplomacy with the West. ਇਨਕੇ ਜੀ ਇਨਕੇ ਜੀ ਕਿ ਸਾਰੀ ਜਿਹੜੀ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਇਹ ਹੁਣ ਜਿਹੜੇ ਨੇ ਇਹ Transnational Repression ਕਰਾਉਂਦੇ ਨੇ, ਇਸ ਵਾਸਤੇ ਸਾਰੀ ਦੁਨੀਆ ਦੇ ਨਾਲ ਜਿਹੜੀ ਡਿਪਲੋਮੇਸੀ ਹੈ, ਜਿਹੜੀ ਇਹਨਾਂ ਦੀ ਸਫਾਰਤੀ ਤਨਹਾਈ, ਇਸ ਵਾਸਤੇ ਹਿੰਦੁਸਤਾਨ ਕਰਦਾ ਪਿਆ, ਝੇਲਦਾ ਪਿਆ, ਗੁਜ਼ਰਦਾ ਪਿਆ, ਜੂਝਦਾ ਪਿਆ, ਸਫਾਰਤੀ ਤਨਹਾਈ ਤੇ ਸਫਾਰਤੀ ਤਨਹਾਈ ਦੇ ਬਰਬਾਦੀ ਦੇ ਵਿੱਚ ਜੂਝਦਾ ਪਿਆ, ਉਹਦਾ ਜ਼ਿੰਮੇਦਾਰ ਕੋਈ ਹੋਰ ਨਹੀਂ, ਨਰਿੰਦਰ ਮੋਦੀ ਹੈ। ਇਹਨਾਂ ਦੀਆਂ ਏਜੰਸੀਆਂ ਨੇ ਜਿਹੜੀਆਂ ਆਪਣੇ ਮੁਲਕ ਚੋਂ ਨਿਕਲ ਕੇ ਦੂਸਰੇ ਮੁਲਕਾਂ 'ਚ ਜਾ ਕੇ ਲੋਕਾਂ ਨੂੰ ਕਤਲ ਕਰਵਾਉਂਦੀਆਂ। ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਦੀ ਅਸੈਸੀਨੇਸ਼ਨ ਕਰਵਾਈ, ਭਾਈ ਅਵਤਾਰ ਸਿੰਘ ਖੰਡਾ ਦੀ ਪਾਕਿਸਤਾਨ ਵਿੱਚ ਕਰਵਾਈ, ਠੀਕ ਹੈ ਜੀ। ਉਸ ਤੋਂ ਬਾਅਦ ਪਲਾਟ ਬਣਿਆ Gurpatwant Singh Pannun ਹੋਰਾਂ ਨੂੰ ਤੇ ਆਪਣਾ ਜਿਹੜਾ ਸੀ ਭਾਈ ਸਰਦਾਰ ਪਰਮਜੀਤ ਪੰਮਾ ਦੇ ਪਿੱਛੇ ਵੀ ਜਿਹੜਾ ਏਜੰਸੀਆਂ ਲਾਈਆਂ। ਇਹ ਸਾਰੇ ਕੰਮ ਜਿਹੜੇ ਨਿਖੜ ਕੇ ਸਾਹਮਣੇ ਆ ਗਏ ਨੇ, ਸਾਰੀਆਂ ਸਰਕਾਰਾਂ ਦੀਆਂ ਰਿਪੋਰਟਾਂ ਸੁਜੈਸਟ ਕਰਦੀਆਂ। ਪਹਿਲੇ ਬਲੂਮਬਰਗ ਨੇ ਰਿਪੋਰਟ ਕੀਤੀ ਸੀ, ਪੂਰੀ ਡਾਕੂਮੈਂਟਰੀ ਵੀਹ ਮਿੰਟ ਦੀ ਤੁਹਾਡੇ ਸਾਹਮਣੇ ਬਾਈ ਮਿੰਟ ਦੀ ਬਣਾ ਕੇ ਉਹਨਾਂ ਨੇ ਦੱਸੀ, ਪੂਰੀ ਸਾਰਾ ਕੇਸ ਪਲਾਟ ਪੰਨੂ ਦਾ ਦੱਸਿਆ। ਹੁਣ New Yorker ਨੇ ਆਇਆ, ਸਾਰੀਆਂ ਜਿਹੜੀਆਂ ਰੋਇਟਰ ਦੀਆਂ ਸਟੋਰੀਆਂ ਆ ਚੁੱਕੀਆਂ, ਪੂਰੇ ਇੰਟਰਨੈਸ਼ਨਲ ਮੀਡੀਆ ਜਿਹੜਾ ਹਿੰਦੁਸਤਾਨ ਨੂੰ ਕਟਹਿਰੇ 'ਚ ਖਲੋ ਕੇ ਖੜਾ ਕਰਕੇ ਰੱਖਿਆ। ਮੈਂ ਤੁਹਾਡੇ ਸਾਹਮਣੇ ਇਹਦਾ ਪੈਰਾ ਪਹਿਲਾਂ ਪੜ੍ਹ ਦੇਣਾ। The night before the political activist Hardeep Singh Nijjar was murdered in the spring of twenty thirty, twenty twenty-three, he made an urgent call from his home in Vancouver to a friend in New York. Gurpat, Sardar Gurpatwant Singh Pannun, a lawyer and fellow activist, picked up, and around midnight, Nijjar had phoned to deliver a warning. There was a chattering going on among acquaintances of his who, ਠੀਕ ਹੈ ਜੀ, frequented nightclubs in downtown Vancouver. A group of men had recently begun to show up at the clubs. ਪੈਸੇ ਖੁੱਲੇ ਆਏ ਸੀ ਹਿੱਟਮੈਨਾਂ ਦੇ ਕੋਲੋਂ, ਪੈਸੇ ਖੁੱਲੇ ਦਿੱਤੇ ਹੋਣਗੇ, ਜਾ ਕੇ ਕਲੱਬਾਂ 'ਚ ਨੱਚੋ, ਸ਼ਰਾਬਾਂ ਪੀਓ, ਜਾ ਕੇ ਨੱਚੋ ਕਲੱਬਾਂ 'ਚ ਤੇ ਲੋਕਾਂ ਨੂੰ ਪੁੱਛੋ, ਇਨਕੁਆਇਰ ਕਰੋ, ਠੀਕ ਹੈ, ਟਾਈਮ ਟੂਮ ਸਪੈਂਡ ਕਰੋ, ਰੈਕੀਆਂ ਕਰੋ ਲੋਕਾਂ ਦੀਆਂ। ਵੈਨਕੂਵਰ ਅਗਰੋ, ਅੱਛਾ ਜੀ, club looking for a a high and some weapons. ਕੀ ਕੀ ਕਰਨ ਵਾਸਤੇ ਜਾ ਰਹੇ ਸੀ ਕਲੱਬਾਂ ਵਿੱਚ? ਥੋੜਾ ਜ਼ਰਾ ਨਸ਼ੇ ਦਾ ਨਸ਼ੇ ਦਾ ਚਿੱਟੇ ਪੱਤੇ ਦਾ ਬੰਦੋਬਸਤ ਕਰਨ ਤੇ ਵੈਪਨ ਵੈਪਨ ਲੱਭਣ ਵਾਸਤੇ, ਤਾਂ ਕਿ ਲੋਕਾਂ ਨੂੰ ਕਤਲ ਕਰਨਾ। Inquiring about Nijjar and Pannu. ਉੱਥੇ ਜਾ ਕੇ ਲੋਕਾਂ ਦੇ ਕੋਲੋਂ ਨਿੱਜਰ ਤੇ ਪੰਨੂ ਦੇ ਬਾਰੇ ਦੱਸਦੇ ਸੀ, ਨਾਲੇ ਜਰਾ ਹਥਿਆਰ ਲੈਣੇ ਸੀ, ਕਿਉਂਕਿ ਜ਼ਰਾ ਉੱਥੋਂ ਲੱਭਣੇ ਸੀ, ਪੈਸੇ ਤੇ ਕੋਲ ਖੜੇ ਫੜੇ ਹੋਏ ਸੀ। ਇਹ ਭਾਈ ਹਰਦੀਪ ਸਿੰਘ ਨਿੱਜਰ ਨੇ ਆਪਣੀ ਸ਼ਹਾਦਤ ਤੋਂ ਇੱਕ ਦਿਨ ਪਹਿਲੇ ਰਾਤ ਨੂੰ ਗੁਰਪਤਵੰਤ ਸਿੰਘ ਪੰਨੂ ਨੂੰ ਫੋਨ ਕੀਤਾ ਕਿ ਭਾਈ ਜ਼ਰਾ ਸਾਵਧਾਨ ਹੋ ਜਾ, ਜ਼ਰਾ ਅਲਰਟ ਹੋ ਜਾ, ਕਿਉਂਕਿ ਇੱਥੇ ਜਿਹੜਾ ਬੰਦੇ ਪਹੁੰਚ ਗਏ ਨੇ ਤੇ ਉਹ ਮੇਰੇ ਤੇ ਤੇਰੇ ਬਾਰੇ ਇਨਕੁਆਇਰ ਕਰਦੇ ਪਏ ਨੇ, ਇਹ ਹਿੰਦੁਸਤਾਨੀ ਸਰਕਾਰਾਂ ਨੇ ਹਿੱਟਮੈਨ ਭੇਜੇ ਨੇ। ਇਹ ਸਰਦਾਰ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੂੰ ਜਿਹੜਾ ਅਲਰਟ ਕੀਤਾ, ਜਿਸ ਤੋਂ ਬਾਅਦ ਨਿਖਿਲ ਗੁਪਤਾ ਜਿਹੜਾ ਉਹ ਇੱਥੇ ਫੜਿਆ ਗਿਆ, ਪਰ ਭਾਈ ਹਰਦੀਪ ਸਿੰਘ ਨਿੱਜਰ ਜਿਹੜੇ ਸੀ ਉਹ ਕੌਮ ਦੀ ਖਾਤਰ ਉਹਨਾਂ ਨੇ ਸ਼ਹੀਦੀ ਪਾ ਲਈ। ਇਹ ਪੂਰਾ ਆਰਟੀਕਲ ਹੈ ਜੀ ਤੁਹਾਡੇ ਸਾਹਮਣੇ ਰੱਖਿਆ। ਇਹ ਦੋ ਤਿੰਨ ਚੀਜ਼ਾਂ ਨੇ। ਇਹ ਆਰਟੀਕਲ ਜਿਹੜਾ ਬਹੁਤ ਹੀ ਵੱਡਾ ਤੇ ਤਫਸੀਲੀ ਆਰਟੀਕਲ ਹੈ, ਪੜ੍ਹਨ ਦੇ ਨਾਲ ਤਅੱਲੁਕ ਰੱਖਦਾ ਤੇ ਹਿੰਦੁਸਤਾਨ ਜਿਹੜਾ ਕਟਹਿਰੇ 'ਚ ਖਲੋਤਾ, ਹਿੰਦੁਸਤਾਨ ਜਿਹੜਾ ਇਹ ਇਹਨਾਂ ਕਤਲਾਂ ਤੋਂ, ਇਹਨਾਂ ਸ਼ਹਾਦਤਾਂ ਤੋਂ ਨੱਸ ਨਹੀਂ ਸਕੇਗਾ, ਇਹ ਸਾਨੂੰ ਅਸੀਂ ਦੱਸ ਦਿੱਤੇ ਆ। ਅਸੀਂ ਵੀ ਤੇ ਨਜ਼ਰ ਰੱਖੀਏ। ਬਾਕੀ ਤੇਈ ਤਰੀਕ ਨੂੰ ਅਰਦਾਸ ਤੇ ਵੋਟਾਂ, ਇਹ ਤੁਸੀਂ ਯਾਦ ਰੱਖਣਾ, ਦਸ ਤੋਂ ਲੈ ਕੇ ਤਿੰਨ ਤੱਕ ਵੋਟਾਂ, ਉਹ ਸਾਢੇ ਤਿੰਨ ਨੂੰ ਜਿਹੜੇ ਸੀ ਜੈਨੋਸਾਈਡ Sikh ਦੇ, ਜਿਹੜਾ ਨਵੰਬਰ ਦਾ ਜੈਨੋਸਾਈਡ ਹੋਇਆ, ਉਹ ਤੇ ਅਰਦਾਸ ਤੇ ਚੜ੍ਹਦੀ ਕਲਾ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।